ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਤੇ ਲਾਗੂ ਹੁੰਦੀ ਹੈ, ਕਿਉਂਕਿ ਮਨੁੱਖ ਇੱਕ ਸਮਝਦਾਰ ਪ੍ਰਾਣੀ ਹੈ। ਪਸ਼ੂ ਸਮਝ ਤੋਂ ਹੀਣਾ ਹੈ, ਉਸ ਤੋਂ ਜੋ ਕੁਝ ਵੀ ਹੁੰਦਾ ਹੈ ਪ੍ਰਕਿਰਤੀ ਕਰਾਉਂਦੀ ਹੈ। ਮਨੁੱਖ ਜੋ ਕੁਝ ਵੀ ਕਰਦਾ ਹੈ ਆਪਣੀ ਬੁੱਧ ਅਨੁਸਾਰ ਕਰਦਾ ਹੈ। ਜਦ ਕਰਮ ਦਾ ਕਰਤਾ ਇਹੀ ਹੈ ਤਾਂ ਫਿਰ ਭੋਗਤਾ ਵੀ ਇਹੀ ਹੈ। ਕਰਮ ਬੀਜ ਹੈ, ਦੁੱਖ ਸੁੱਖ ਫਲ ਹਨ। ਜੀਵਨ ਦੇ ਬ੍ਰਿਖ ਦੇ ਉੱਪਰ ਦੁੱਖਾਂ ਦੇ ਫਲਾਂ ਨੂੰ ਦੇਖ ਕੇ ਇਹ ਕਹਿਣਾ ਪਏਗਾ ਕਿ ਬੀਜ ਗਲਤ ਬੋਏ ਗਏ ਹਨ। ਗਲਤ ਬੀਜ ਦੁੱਖ ਹੀ ਪੈਦਾ ਕਰੇਗਾ। ਇਸੇ ਵਿਸ਼ੇ ਦਾ Gurbani ਅਨੁਸਾਰ ਖੁਲਾਸਾ ਕਰ ਰਹੇ ਹਾਂ ਤਾਂ ਕਿ ਮਨੁੱਖ ਸਹੀ ਬੀਜ ਬੀਜ ਕੇ ਸੁੱਖਾਂ ਦਾ ਫਲ ਪ੍ਰਾਪਤ ਕਰ ਸਕੇ। ਧਰਮ ਦੀ ਦੁਨੀਆ ਵਿੱਚ ਕਰਮਾਂ ਦੀ ਬਹੁਤ ਵੱਡੀ ਚਰਚਾ ਹੈ। ਆਪਾਂ ਇਸ ਨੂੰ ਹੀ ਪੜ੍ਹਨ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹ ਪ੍ਰਭੂ ਸੱਚਾ ਹੈ, ਉਸ ਦਾ ਦਰਬਾਰ ਸੱਚਾ ਹੈ, ਉਸ ਦਾ ਨਿਆਂ ਸੱਚਾ ਹੈ। ਉਸ ਤੋਂ ਕੋਈ ਬੇਇਨਸਾਫੀ ਨਹੀਂ ਹੁੰਦੀ, ਕੋਈ ਦਬਾਅ ਪਾ ਕੇ ਉਸ ਦਾ ਫੈਸਲਾ ਨਹੀਂ ਬਦਲਿਆ ਜਾ ਸਕਦਾ, ਕੁਝ ਲਾਲਚ ਦੇ ਕੇ ਉਸ ਦੀ ਕਲਮ ਤੋੜੀ ਨਹੀਂ ਜਾ ਸਕਦੀ, ਕੋਈ ਹੋਰ ਕਿਸੇ ਪ੍ਰਕਾਰ ਦਾ ਲੋਭ ਲਾਲਚ ਰੱਖ ਕੇ ਉਸ ਦੇ ਫੈਸਲੇ ਨੂੰ, ਉਸ ਦੇ ਇਰਾਦੇ ਨੂੰ ਨਾ ਮੋੜਿਆ ਜਾ ਸਕਦਾ, ਨਾ ਤੋੜਿਆ ਜਾ ਸਕਦਾ। ਇਸ ਵਾਸਤੇ ਕਹਿੰਦੇ ਹਨ ਉਹ ਅਟਲ ਹੈ, ਉਸ ਦਾ ਨਿਆਂ ਅਟਲ ਹੈ, ਉਹ ਆਪ ਸੱਚਾ ਹੈ, ਉਸ ਦਾ ਨਿਆਂ ਸੱਚਾ ਹੈ। ਬਾਕੀ ਦੁਨੀਆ ਬਾਰੇ ਤਾਂ ਮੇਰੀ ਪੂਰੀ ਜਾਣਕਾਰੀ ਨਹੀਂ, ਪਰ ਭਾਰਤ ਬਾਰੇ ਮੇਰੀ ਜਾਣਕਾਰੀ ਹੈ। ਉੱਥੇ ਤਾਂ ਜੇ ਪੈਸੇ ਹਨ ਤਾਂ ਇਨਸਾਫ ਖਰੀਦ ਲਓ, ਜੇਕਰ ਤਾਕਤ ਹੈ ਤਾਂ ਇਨਸਾਫ ਖੋਹ ਲਓ। ਜੇ ਤਾਕਤ ਨਹੀਂ ਹੈ ਇਨਸਾਫ ਖੋਹਣ ਦੀ ਤੇ ਪੈਸੇ ਨਹੀਂ ਹੈ ਇਨਸਾਫ ਖਰੀਦਣ ਲਈ, ਤਾਂ ਇਨਸਾਫ ਮੁਫਤ ਵਿੱਚ ਉੱਥੇ ਕਿਸੇ ਨੂੰ ਨਹੀਂ ਮਿਲਦਾ। ਹੈ ਤਾਂ ਬਹੁਤ ਸਾਰੇ ਦੇਸ਼ ਹੀ ਇਸ ਤਰ੍ਹਾਂ ਦੇ, ਐਵੇਂ ਨਾਂ ਦੀ ਹੀ ਹੁੰਦੀ ਹੈ ਅਦਾਲਤ। ਅਦਲ ਕਿੱਥੇ ਮਿਲਦਾ, ਇਨਸਾਫ ਕਿੱਥੇ ਮਿਲਦਾ? ਸੱਚਾ ਆਪ ਸੱਚਾ ਦਰਬਾਰ। Parmatma ਆਪ ਸੱਚਾ ਹੈ, ਉਸ ਦਾ ਦਰਬਾਰ ਸੱਚਾ ਹੈ। ਉਸ ਦੇ ਦਰਬਾਰ ਵਿੱਚ ਕੀ ਹੁੰਦਾ? ਕਰਮੀ ਕਰਮੀ ਹੋਏ ਵਿਚਾਰ। ਉਸ ਦੇ ਦਰਬਾਰ ਵਿੱਚ ਕਰਮਾਂ ਦੀ ਵਿਚਾਰ ਹੁੰਦੀ ਹੈ, ਮਨੁੱਖ ਦੀ ਸ਼ਕਲ ਸੂਰਤ ਦੀ ਨਹੀਂ, ਮਨੁੱਖ ਦੇ ਕਰਮਾਂ ਦੀ ਵਿਚਾਰ ਹੁੰਦੀ ਹੈ। ਜਿਸ ਧਰਤੀ ਉੱਤੇ ਅਸੀਂ ਰਹਿੰਦੇ ਹਾਂ, ਦੋ ਤਰ੍ਹਾਂ ਦੀ ਦੁਨੀਆ ਧਰਮ ਨੇ ਮੰਨੀ ਹੈ। ਇੱਕ ਹੈ ਭੋਗ ਭੂਮੀ ਤੇ ਦੂਜੀ ਹੈ ਕਰਮ ਭੂਮੀ। ਇੱਕ ਉਹ ਜੀਵ ਹਨ ਜੋ ਕੇਵਲ ਜੀਵਨ ਬਤੀਤ ਕਰਨ ਲਈ ਆਏ ਹਨ, ਸੌਂ ਲੈਣਾ ਅਤੇ ਸਰੀਰ ਦੀਆਂ ਜ਼ਰੂਰਤਾਂ ਦੀ ਪੂਰਤੀ ਕਰ ਲੈਣੀ, ਬਸ ਪਸ਼ੂ ਜਗਤ। ਮਨੁੱਖ ਨੂੰ ਆਖਿਆ ਗਿਆ ਹੈ ਇਹ ਭੋਗ ਭੂਮੀ ਦੇ ਨਾਲ ਨਾਲ ਕਰਮ ਭੂਮੀ ਹੈ, ਇਹ ਭੋਗਣ ਦੇ ਨਾਲ ਨਾਲ ਕੁਝ ਕਰਨ ਲਈ ਆਇਆ। ਇਸ ਵਾਸਤੇ ਸਾਹਿਬ ਕਹਿੰਦੇ ਹਨ ਕਰਮ ਭੂਮ ਮੈਂ ਬੋ ਨਾਮ। ਮਨੁੱਖ ਕਰਮ ਭੂਮੀ ਹੈ, ਪਸ਼ੂ ਭੋਗ ਭੂਮੀ ਹੈ। ਪਸ਼ੂ ਆਪਣੇ ਕਰਮ ਅਨੁਸਾਰ ਵਿਕਾਸ ਨਹੀਂ ਕਰ ਸਕਦਾ, ਪ੍ਰਕਿਰਤੀ ਆਪਣੇ ਸੁਭਾਅ ਦੇ ਮੁਤਾਬਕ ਉਸ ਨੂੰ ਅਗਾਂਹ ਤੋਰਦੀ ਹੈ। ਇੰਜ ਕਹਿ ਲਓ ਪਸ਼ੂ ਦਾ ਵਿਕਾਸ ਪ੍ਰਾਕਿਰਤਿਕ ਹੈ, Parmatma ਦੀ ਮਰਿਆਦਾ ਅਨੁਸਾਰ ਹੈ। ਉਹ ਮਰਿਆਦਾ ਕੀ ਮਨੁੱਖ ਨਾਲ ਕੰਮ ਨਹੀਂ ਕਰਦੀ? ਕੰਮ ਕਰਦੀ ਹੈ। ਮਨੁੱਖ ਨਾਲ ਸੁਤੰਤਰ ਮਰਿਆਦਾ ਕੰਮ ਕਰਦੀ ਹੈ। ਬਈ ਇੱਥੇ ਤੁਹਾਨੂੰ ਸੁਤੰਤਰਤਾ ਦੇ ਦਈਏ, ਤੇਰੀ ਮਰਜ਼ੀ ਹੈ ਤੂੰ ਕੀ ਕਰਨਾ। ਮਨੁੱਖ ਨੂੰ ਕਰਮ ਦੀ ਛੋਟ ਦੇ ਦਿੱਤੀ ਗਈ ਹੈ।
ਇਸ ਕਰਮ ਭੂਮੀ 'ਚ ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜੈਸਾ ਜੈਸਾ ਤੂੰ ਬੀਜ ਬੋਏਗਾ, ਤੈਸਾ ਤੈਸਾ ਤੇਰੀ ਝੋਲੀ ਵਿੱਚ ਫਲ ਪਏਗਾ। ਤੈਨੂੰ ਧਰਤੀ ਦਿੱਤੀ ਹੈ ਤੇ ਬੀਜ ਬੋਣ ਦੀ ਤੈਨੂੰ ਖੁੱਲ੍ਹ ਦਿੱਤੀ ਹੈ। ਤੂੰ ਕਰਮ ਕਰ, ਸ਼ੁਭ ਕਰਮ ਕਰਕੇ ਸੁੱਖਾਂ ਨਾਲ ਆਪਣੀ ਝੋਲੀ ਭਰ ਲੈ। ਜੋ ਕੁਝ ਤੂੰ ਜਗਤ ਵਿੱਚੋਂ ਪ੍ਰਾਪਤ ਕਰਨਾ ਕਰ ਲੈ, ਤੈਨੂੰ ਖੁੱਲ੍ਹ ਹੈ, ਤੈਨੂੰ ਧਰਤੀ ਦਿੱਤੀ ਹੈ। ਤੂੰ ਕੇਸਰ ਬੀਜਣਾ ਹੈ ਕਿ ਨਿੰਮ ਬੀਜਣੀ ਹੈ, ਤੂੰ ਜੌਂ ਬੀਜਣੇ ਹਨ ਕਿ ਚਣੇ ਬੀਜਣੇ ਹਨ, ਤੂੰ ਅੰਗੂਰਾਂ ਦੀ ਵੇਲਾਂ ਲਾਉਣੀਆਂ ਹਨ ਜਾਂ ਕਿੱਕਰਾਂ ਦੇ ਬੀਜ ਬੋਣੇ ਹਨ, ਇਹ ਤੇਰੀ ਮਰਜ਼ੀ ਹੈ। ਪਰ ਇੱਕ ਦਫਾ ਬੀਜ ਤੂੰ ਬੀਜ ਦਿੱਤਾ ਤੇ ਬੀਜਣ ਤੋਂ ਬਾਅਦ ਤੈਨੂੰ ਖਿਆਲ ਆਵੇ, ਮੈਂ ਤਾਂ ਅੰਬ ਦੇ ਬੂਟੇ ਲਾਉਣੇ ਸਨ, ਲਾ ਬੈਠਾ ਹਾਂ ਕਿੱਕਰਾਂ ਦੇ। ਅੱਛਾ Parmatma, ਮੈਥੋਂ ਭੁੱਲ ਹੋ ਗਈ, ਇਹਨਾਂ ਕਿੱਕਰਾਂ ਨੂੰ ਹੀ ਅੰਬ ਲਾ ਦੇ। ਨਹੀਂ, ਨਹੀਂ ਲੱਗਣਗੇ, ਐਸਾ ਨਹੀਂ ਹੋਵੇਗਾ। ਇਹ ਉਸ ਦਾ ਨਿਯਮ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਏ ਦਾ, ਪੈਂਦਾ ਲੋੜੈ ਪੱਟ। ਲਾਉਂਦਾ ਬੂਟੇ ਕਿੱਕਰਾਂ ਦੇ, ਮੰਗਦਾ ਹੈ ਅੰਬ। ਚਰਖੇ ਵਿੱਚ ਕੱਤਦਾ ਹੈ ਉੱਨ ਤੇ ਮੰਗਦਾ ਹੈ ਰੇਸ਼ਮ। ਐਸਾ ਹੋਇਆ ਹੈ ਕਦੇ? ਬੀਜ ਮਨੁੱਖ ਦੁੱਖਾਂ ਦੇ ਬੋਂਦਾ ਤੇ ਮੰਗਦਾ ਸੁੱਖ ਹੈ। ਜਦ ਇਸ ਨੂੰ ਸੁੱਖ ਨਹੀਂ ਮਿਲਦਾ ਤਾਂ ਗਿਲਿਆਂ ਨਾਲ ਭਰ ਜਾਂਦਾ ਤੇ ਗਿਲਾ ਇਤਨਾ ਵੱਧ ਜਾਂਦਾ ਤੇ ਕਹਿ ਦਿੰਦਾ ਕੋਈ Parmatma ਨਹੀਂ, ਕੋਈ ਈਸ਼ਵਰ ਨਹੀਂ। ਅਹਿਰਖ ਵਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ ਮਨ। ਗਿਲਾ ਕਿਉਂ ਕਰਦਾ? ਸ਼ੁਭ ਕਰਮ ਕਰ ਤੇ ਸੁੱਖ ਹਾਸਲ ਕਰ ਲੈ। ਉਸ ਸੱਚੇ ਦੇ ਦਰਬਾਰ ਵਿੱਚ ਸੱਚ ਹੈ, ਉਹ ਕਰਮਾਂ ਦੇ ਅਨੁਸਾਰ ਹੀ ਫੈਸਲਾ ਕਰਦਾ। ਮਹਾਤਮਾ ਬੁੱਧ ਨੇ ਤਾਂ ਇੱਥੋਂ ਤੱਕ ਐਲਾਨਿਆ ਕਹਿ ਦਿੱਤਾ ਕਿ ਭਗਵਾਨ ਦੀ ਫਿਕਰ ਬਾਅਦ 'ਚ ਕਰੀਂ, ਕਰਮ ਦੀ ਫਿਕਰ ਪਹਿਲੇ ਕਰ। ਇੱਥੋਂ ਹਿੰਦੁਸਤਾਨ ਦੇ ਬ੍ਰਾਹਮਣਾਂ ਨੇ ਮਹਾਤਮਾ ਬੁੱਧ ਨੂੰ ਨਾਸਤਿਕ ਕਹਿ ਦਿੱਤਾ। ਅਜੇ ਤੱਕ ਵੀ ਬ੍ਰਾਹਮਣੀ ਸਮਾਜ ਉਸ ਨੂੰ ਨਾਸਤਿਕ ਕਹਿੰਦਾ। ਇਤਨੇ ਵੱਡੇ ਵਕਤ ਦੇ ਅਵਤਾਰ ਪੁਰਸ਼ ਨੂੰ ਨਾਸਤਿਕ ਕਿਉਂ ਕਿਹਾ ਗਿਆ? ਕਿਉਂਕਿ ਉਸਨੇ ਆਪਣੇ ਭਿਕਸ਼ੂਆਂ ਨੂੰ ਕਿਹਾ ਕਿ ਰੱਬ ਦੀ ਫਿਕਰ ਬਾਅਦ 'ਚ ਕਰਿਓ, ਪਹਿਲਾਂ ਕਰਮ ਦੀ ਫਿਕਰ ਕਰਨਾ, ਕਿਉਂਕਿ ਉਸਨੇ ਵੀ ਫੈਸਲਾ ਕਰਮ ਦੇ ਮੁਤਾਬਕ ਕਰਨਾ। ਜੇ ਕਰਮ ਦੇ ਮੁਤਾਬਕ ਹੀ ਫੈਸਲਾ ਉਸਨੇ ਕਰਨਾ ਹੈ ਤਾਂ ਤੈਨੂੰ ਉਹਦੀ ਫਿਕਰ ਕਰਨ ਦੀ ਇੰਨੀ ਲੋੜ ਨਹੀਂ, ਤੂੰ ਕਰਮ ਦੀ ਫਿਕਰ ਕਰ। ਬੌਧ ਭਿਕਸ਼ੂਆਂ ਵਿੱਚ ਇੱਕ ਵਾਕ ਹੀ ਪ੍ਰਚਲਿਤ ਹੋ ਗਿਆ, ਕਰਮ ਹੀ ਭਗਵਾਨ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਫਰਮਾਨ ਹੈ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਜੇ ਤੂੰ ਆਪਣਾ ਹੀ ਕੀਤਾ ਪਾਉਣਾ ਹੈ ਤਾਂ ਆਪਣੇ ਕਰਤੱਵ ਪ੍ਰਤੀ ਜਰਾ ਸੁਚੇਤ ਹੋ ਜਾ। ਮਨੁੱਖ ਹੋਵੇਗਾ ਸੁਚੇਤ, ਪਰ ਆਪਣੇ ਕਰਮਾਂ ਪ੍ਰਤੀ ਸੁਚੇਤ ਨਹੀਂ ਹੈ। ਜੇਕਰ ਕਰਮਾਂ ਪ੍ਰਤੀ ਸੁਚੇਤ ਹੁੰਦਾ ਤਾਂ ਇਹ ਇੰਨਾ ਦੁਖੀ ਨਾ ਹੁੰਦਾ, ਦੁਨੀਆ ਇਤਨੀ ਦੁਖੀ ਨਾ ਹੁੰਦੀ। ਕਹਿੰਦੇ ਹਨ ਹਵਾ ਵਿਆਪਕ ਹੈ, ਅਸਮਾਨ ਵਿਆਪਕ ਹੈ, ਦੁੱਖ ਵੀ ਵਿਆਪਕ ਹੈ। ਜਿੱਥੇ ਤੱਕ ਆਕਾਸ਼ ਪਸਰਿਆ ਹੈ ਉੱਥੇ ਤੱਕ ਦੁੱਖ ਹੈ, ਜਿੱਥੇ ਤੱਕ ਜੀਵਨ ਲਾਗੂ ਹੈ ਉੱਥੇ ਪਵਨ ਝੂਲਦੀ ਹੈ, ਉੱਥੇ ਤੱਕ ਦੁੱਖ ਵੀ ਝੂਲਦੇ ਪਏ ਹਨ।
ਮਨੁੱਖ ਤਾਂ ਦੁਖੀ ਹੈ, ਕੋਈ ਪਸ਼ੂ ਦੁਖੀ ਨਹੀਂ, ਕੋਈ ਪੰਛੀ ਦੁਖੀ ਨਹੀਂ, ਕੋਈ ਕੀੜਾ ਮਕੌੜਾ ਦੁਖੀ ਨਹੀਂ। ਪਸ਼ੂ ਸੁੱਖ ਵਿੱਚ ਜੀ ਰਹੇ ਨੇ, ਦੇਵਤੇ ਆਨੰਦ ਵਿੱਚ ਜੀ ਰਹੇ ਨੇ। ਦੁੱਖ ਕੇਵਲ ਮਨੁੱਖ ਦੀ ਦੁਨੀਆ ਵਿੱਚ ਹੈ। ਸਾਹਿਬਾਂ ਨੂੰ ਇੱਥੋਂ ਤੱਕ ਕਹਿਣਾ ਪਿਆ, ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਮਨੁੱਖੀ ਜਗਤ ਸਾਰੇ ਦਾ ਸਾਰਾ ਦੁਖੀ ਹੈ। ਪਸ਼ੂ ਜੀ ਰਿਹਾ ਲੋੜਾਂ ਦੇ ਤਲ ਤੇ ਅਤੇ ਮਨੁੱਖ ਜੀ ਰਿਹਾ ਖਾਹਿਸ਼ਾਂ ਦੇ ਤਲ ਤੇ। ਖਾਹਿਸ਼ਾਂ ਦੀ ਪੂਰਤੀ ਨਾ ਹੋਵੇ ਮਨੁੱਖ ਤੜਫਦਾ। ਖਾਹਿਸ਼ ਪੂਰੀ ਤਾਂ ਕੋਈ ਕੋਈ ਹੁੰਦੀ ਹੈ, ਹੁੰਦੀ ਉਹ ਵੀ ਕਰਮਾਂ ਦੇ ਅਨੁਸਾਰ ਹੀ ਹੈ। ਕੁਝ ਸੰਤਾਂ ਮਹੰਤਾਂ ਦੇ ਡੇਰੇ ਵੀ ਇਸ ਤਰ੍ਹਾਂ ਚੱਲ ਪੈਂਦੇ ਹਨ। ਜਗਤ ਦੇ ਵਿੱਚ ਉਹਨਾਂ ਸਾਧੂ ਸੰਤਾਂ ਦੀ ਬਣ ਆਉਂਦੀ ਹੈ ਜੋ ਕਹਿ ਦਿੰਦੇ ਹਨ ਕਿ ਲਓ ਧਾਗੇ ਤਵੀਤ ਬਣਾ ਦਿੰਦੇ ਹਾਂ, ਤੁਹਾਡਾ ਕੰਮ ਹੋ ਜਾਵੇਗਾ। ਲੋਕ ਖੁਸ਼ ਹੋ ਜਾਂਦੇ ਨੇ, ਬਈ ਫਕੀਰ ਚੰਗਾ ਹੈ, ਇਹ ਮਹਾਨ ਸੰਤ ਹੈ। ਜੇ ਉਸਨੇ 100 ਬੰਦਿਆਂ ਨੂੰ ਧਾਗੇ ਦਿੱਤੇ ਤਾਂ ਉਹਨਾਂ ਵਿੱਚੋਂ ਕੁਝ ਦੀ ਆਪਣੀ ਪ੍ਰਾਲਬਧ ਕਾਰਨ ਗੱਲ ਬਣ ਜਾਂਦੀ ਹੈ, ਤੇ ਜਦੋਂ ਉਹਨਾਂ ਦੀ ਗੱਲ ਬਣ ਜਾਂਦੀ ਹੈ ਤਾਂ ਉਹ ਫਿਰ ਹੋਰ ਸੈਂਕੜੇ ਬੰਦਿਆਂ ਨੂੰ ਭੇਜਦੇ ਹਨ, ਬਈ ਸਾਡੇ ਘਰ ਤਾਂ ਮੁੰਡਾ ਬਾਬਿਆਂ ਦੇ ਆਸ਼ੀਰਵਾਦ ਨਾਲ ਹੋਇਆ, ਫਲਾਣੇ ਸੰਤਾਂ ਦੇ ਧਾਗੇ ਨਾਲ ਹੋਇਆ। ਹੁਣ ਕੌਣ ਦੱਸੇ ਜਿਨ੍ਹਾਂ ਨੇ ਧਾਗੇ ਤਵੀਤ ਨਹੀਂ ਲਏ ਕਿ ਉਹਨਾਂ ਦੇ ਘਰ ਮੁੰਡੇ ਨਹੀਂ ਹੋਏ? ਕੌਣ ਪੁੱਛੇ ਕਿ ਬਾਬੇ ਨੇ ਤਾਂ ਹਰ ਇੱਕ ਨੂੰ ਧਾਗੇ ਤਵੀਤ ਦਿੱਤੇ, ਕੀ ਹਰ ਇੱਕ ਦੇ ਘਰ ਮੁੰਡੇ ਹੋ ਗਏ? ਨਹੀਂ, ਜਿਨ੍ਹਾਂ ਦੇ ਕਰਮਾਂ ਵਿੱਚ ਸਨ, ਆਪਣੀ ਆਪਣੀ ਪ੍ਰਾਲਬਧ ਦੇ ਮੁਤਾਬਕ ਜਦੋਂ ਵਕਤ ਆਇਆ ਉਹਨਾਂ ਦਾ ਜਨਮ ਹੋਇਆ। ਉਹ ਡੇਰੇ ਨਾ ਵੀ ਜਾਂਦੇ ਤਾਂ ਵੀ ਗੱਲ ਬਣ ਜਾਣੀ ਸੀ। ਬਸ ਪਖੰਡ ਇਸ ਤਰ੍ਹਾਂ ਹੀ ਚੱਲਦਾ ਹੈ, ਅਗਿਆਨ ਦੇ ਆਸਰੇ ਤੇ। ਸੋ ਸਾਰੀ ਮਨੁੱਖਤਾ ਦੁਖੀ ਹੈ। ਖਾਹਿਸ਼ਾਂ ਇਤਨੀਆਂ ਜ਼ਿਆਦਾ ਹਨ, ਕਰਮ ਚੰਗੇ ਨਹੀਂ ਹਨ। ਸਾਰੀਆਂ ਖਾਹਿਸ਼ਾਂ ਕਿਸ ਤਰ੍ਹਾਂ ਪੂਰੀਆਂ ਹੋਵਣ? ਕਤਈ ਨਹੀਂ ਪੂਰੀਆਂ ਹੋਣਗੀਆਂ। ਜੇਕਰ ਕੋਈ ਖਾਹਿਸ਼ ਆਪਣੇ ਕਰਮਾਂ ਦੇ ਮੁਤਾਬਕ ਪੂਰੀ ਹੋ ਵੀ ਜਾਂਦੀ ਹੈ ਤਾਂ ਉਹ ਅੱਗੋਂ 10 ਹੋਰ ਖਾਹਿਸ਼ਾਂ ਨੂੰ ਜਨਮ ਦੇ ਦਿੰਦੀ ਹੈ, ਤੇ ਇਸ ਤਰ੍ਹਾਂ ਫਿਰ ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ ਤੇ ਮਨੁੱਖ ਸਾਰੀ ਜ਼ਿੰਦਗੀ ਦੁਖੀ ਹੀ ਜੀਵਨ ਬਤੀਤ ਕਰਦਾ ਹੈ। ਮਨੁੱਖਤਾ ਦੀ ਝੋਲੀ ਵਿੱਚ ਇਤਨੇ ਦੁੱਖ ਦੇਖ ਕੇ ਖਿਆਲ ਆ ਜਾਂਦਾ ਹੈ, ਕਿਤੇ ਗਲਤ ਬੀਜ ਤਾਂ ਨਹੀਂ ਬੋਏ ਗਏ। ਦਰਖਤ ਨੂੰ ਲੱਗੇ ਕੌੜੇ ਫਲ ਦੇਖ ਕੇ ਬੀਜ ਦੀ ਪਹਿਚਾਣ ਹੁੰਦੀ ਹੈ ਕਿ ਗਲਤ ਬੀਜ ਬੋਏ ਗਏ। ਅਜੋਕੀ ਸਾਇੰਸ ਬੀਜ ਦੇ ਵਿੱਚ ਫਲ ਦੇਖਣ ਵਿੱਚ ਕਾਮਯਾਬ ਹਾਸਲ ਕਰ ਗਈ। ਬੀਜ ਵਿੱਚ ਫਲ ਦੇਖਣ ਵਿੱਚ ਸਫਲ ਹੋਇਆ ਹੈ, ਕਰਮਾਂ ਵਿੱਚ ਫਲ ਦੇਖਣ ਵਿੱਚ ਸਫਲ ਹੋਇਆ ਹੈ ਸੰਤ ਭਗਤ। ਉਸ ਨੂੰ ਦਿਸ ਪਿਆ ਹੈ ਕਿ ਕਰਮਾਂ ਦੇ ਇਸ ਬੀਜ ਵਿੱਚੋਂ ਦੁੱਖ ਨਿਕਲੇਗਾ, ਇਸ ਬੀਜ ਵਿੱਚੋਂ ਸੁੱਖ ਨਿਕਲੇਗਾ। ਜੇਕਰ ਕੋਈ ਦੁਖੀ ਹੈ ਤਾਂ ਇਸ ਤੋਂ ਸਪਸ਼ਟ ਹੋਇਆ ਕਿ ਕੋਈ ਬੀਜ ਗਲਤ ਬੋਇਆ ਗਿਆ। ਜੇ ਦੁੱਖ ਹੈ ਤਾਂ ਫਿਰ Parmatma ਕਸੂਰਵਾਰ ਨਹੀਂ, ਤੇਰੇ ਕੀਤੇ ਬੁਰੇ ਕਰਮ ਹੀ ਕਸੂਰਵਾਰ ਨੇ। ਫਰਾਇਡ ਨੇ ਕਿਤੇ ਆਖ ਦਿੱਤਾ ਕਿ 60% ਬਿਮਾਰੀ ਜੱਦੀ ਹੁੰਦੀਆਂ ਹਨ। ਮਾਂ ਨੂੰ ਕੋਈ ਰੋਗ ਸੀ, ਅੱਗੇ ਔਲਾਦ ਨੂੰ ਹੋ ਗਿਆ। ਪਿਓ ਨੂੰ ਕੋਈ ਰੋਗ ਸੀ, ਅੱਗੋਂ ਪੁੱਤਰ ਨੂੰ ਹੋ ਗਿਆ। ਫਰਾਇਡ ਨੇ ਐਸਾ ਕਹਿ ਦਿੱਤਾ ਕਿ ਤੇਰੇ ਸਰੀਰ ਰੋਗਾਂ ਲਈ ਤੂੰ ਜ਼ਿੰਮੇਵਾਰ ਨਹੀਂ, ਤੇਰੇ ਮਾਂ-ਬਾਪ ਜ਼ਿੰਮੇਵਾਰ ਹਨ। ਉਸ ਵਕਤ ਜਰਮਨੀ ਦੇ ਇੱਕ ਪ੍ਰਸਿੱਧ ਡਾਕਟਰ ਨੇ ਐਸਾ ਕਿਹਾ ਸੀ ਕਿ ਦੁਨੀਆ ਵਿੱਚ ਇਸ ਕਿਸਮ ਦੇ ਜਿਤਨੇ ਰੋਗੀ ਬੰਦੇ ਹਨ, ਉਹਨਾਂ ਕੋਲੋਂ ਔਲਾਦ ਪੈਦਾ ਕਰਨ ਦਾ ਹੱਕ ਖੋਹ ਲੈਣਾ ਚਾਹੀਦਾ, ਨਹੀਂ ਤਾਂ ਦੁਨੀਆ ਵਿੱਚ ਰੋਗੀ ਹੀ ਰੋਗੀ ਹੋਣਗੇ।
ਅਜੇ ਇਸ ਦਾ ਅਸਰ ਯੂਰਪ ਵਿੱਚ ਨਵੀਂ ਨੌਜਵਾਨ ਪੀੜ੍ਹੀ 'ਤੇ ਪੈ ਹੀ ਰਿਹਾ ਸੀ ਅਤੇ ਮਾਂ-ਬਾਪ ਦਾ ਸਨਮਾਨ ਘਟਣਾ ਸ਼ੁਰੂ ਹੋ ਗਿਆ ਸੀ। ਇਸ ਖਿਆਲ ਤੋਂ ਕਿ ਕਾਰਲ ਮਾਰਕਸ ਨੇ ਇੱਕ ਹੋਰ ਚੋਟ ਕਰ ਦਿੱਤੀ ਕਿ ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ, ਤੂੰ ਜ਼ਿੰਮੇਵਾਰ ਨਹੀਂ। ਹੁਣ ਮੇਰੀਆਂ ਆਰਥਿਕ ਲੋੜਾਂ ਲਈ ਸਮਾਜ ਜ਼ਿੰਮੇਵਾਰ ਹੈ, ਮੇਰੇ ਸਰੀਰਕ ਰੋਗ ਲਈ ਮਾਂ-ਬਾਪ ਜ਼ਿੰਮੇਵਾਰ ਹਨ। ਮੈਂ ਤਾਂ ਫਿਰ ਸੁਤੰਤਰ ਹੋ ਗਿਆ, ਮੇਰਾ ਤਾਂ ਫਿਰ ਕੋਈ ਕਸੂਰ ਨਹੀਂ, ਫਿਰ ਤਾਂ ਹਰ ਬੰਦਾ ਬੇਕਸੂਰ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੋਸ਼ਨੀ ਵਿੱਚ ਫਰਾਇਡ ਦੀ ਖਿਆਲਾਂ ਨੂੰ ਲਈਏ, ਕਾਰਲ ਮਾਰਕਸ ਦੇ ਖਿਆਲਾਂ ਨੂੰ ਲਈਏ, ਸਾਹਿਬ ਕਹਿੰਦੇ ਹਨ ਮਾਂ-ਬਾਪ ਦੋਸ਼ੀ ਨਹੀਂ, ਸਮਾਜ ਵੀ ਦੋਸ਼ੀ ਨਹੀਂ ਹੈ, ਫਿਰ ਕੌਣ ਦੋਸ਼ੀ ਹੈ? ਦੱਦੈ ਦੋਸ਼ ਨਾ ਦੇਊ ਕਿਸੇ ਕੋ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇਰੇ ਦੁੱਖਾਂ ਲਈ ਤੇਰੇ ਕਰਮ ਦੋਸ਼ੀ ਹਨ, ਤੇਰੇ ਦੁੱਖਾਂ ਲਈ ਤੂੰ ਜ਼ਿੰਮੇਵਾਰ ਹੈ। ਬਸ ਇਤਨੀ ਗੱਲ ਚੇਤੇ ਰੱਖ, ਤੇਰਾ ਹਰ ਕਰਮ ਇੱਕ ਬੀਜ ਹੈ। ਆਪਣੇ ਕਰਮ ਪ੍ਰਤੀ ਤੂੰ ਸਾਵਧਾਨ ਹੋਈਂ, ਕਿਉਂਕਿ Parmatma ਨੇ ਤੈਨੂੰ ਬੀਜ ਬੀਜਣ ਦੀ ਖੁੱਲ੍ਹ ਦੇ ਰੱਖੀ ਹੈ। ਇਹ ਬੀਜ ਤੈਨੂੰ Parmatma ਨੇ ਖੁੱਲ੍ਹੇ ਰੂਪ ਵਿੱਚ ਦੇ ਦਿੱਤੇ ਹਨ। ਰਸਨਾ ਤੇਰੇ ਕੋਲ ਹੈ, ਤੇਰੀ ਮਰਜ਼ੀ ਹੈ ਤੂੰ ਸੱਚ ਦੇ ਬੀਜ ਬੋ ਭਾਵੇਂ ਝੂਠ ਦੇ, ਮਿਠਾਸ ਦੇ ਬੀਜ ਬੋ ਭਾਵੇਂ ਕੁੜੱਤਣ ਦੇ, ਹੱਥ ਤੇਰੇ ਕੋਲ ਹਨ। ਭਾਵੇਂ ਗਲਤ ਕਰ ਭਾਵੇਂ ਠੀਕ ਕਰ, ਪੈਰ ਤੇਰੇ ਕੋਲ ਹਨ, ਭਾਵੇਂ ਗਲਤ ਪਾਸੇ ਜਾ ਭਾਵੇਂ ਸਹੀ ਪਾਸੇ ਜਾ। ਕਹਿੰਦੇ ਹਨ ਜੀਵਨ ਮਨੁੱਖ ਦੇ ਕੋਲ ਹੈ, ਜਨਮ ਤੇ ਮਰਨ ਮਨੁੱਖ ਦੇ ਕੋਲ ਨਹੀਂ। ਜਨਮ ਤੇ ਮਰਨ ਦੀ ਘਟਨਾ Parmatma ਦੇ ਕੋਲ ਹੈ, ਪਰ ਜੀਵਨ ਦੀ ਗੱਲ ਰੱਬ ਨੇ ਸਾਨੂੰ ਦਿੱਤੀ ਹੈ ਬਈ ਜੀਵਨਾ ਤੂੰ ਕੈਸੇ ਹੈ, ਚੋਣ ਕਰ ਲੈ, ਤੇਰੀ ਮਰਜ਼ੀ ਹੈ। ਪਰੰਤੂ ਜਨਮ ਤੇ ਮਰਨ ਵਿੱਚ ਤੇਰੀ ਮਰਜ਼ੀ ਨਹੀਂ। ਜਨਮ ਤੇ ਮਰਨ ਦੇ ਵਿਚਕਾਰ ਦਾ ਸਫ਼ਰ ਜੀਵਨ ਹੈ ਤੇ ਜੀਵਨ ਦੇ ਵਿੱਚ ਕਰਮ ਦੀ ਸੁਤੰਤਰਤਾ ਪਰਿਪੂਰਨ Parmatma ਨੇ ਦੇ ਦਿੱਤੀ ਹੈ। ਵੇਖੋ, ਗੰਨੇ ਵਿੱਚ ਮਿਠਾਸ ਰੱਬ ਨੇ ਪਾ ਦਿੱਤੀ, ਰਸ ਪਾ ਦਿੱਤਾ, ਪਰ ਇਹ ਹੁਣ ਸਾਡੀ ਮਰਜ਼ੀ ਹੈ ਕਿ ਉਸ ਦੀ ਸ਼ੱਕਰ ਬਣਾਉਣੀ ਹੈ ਜਾਂ ਉਸ ਦਾ ਗੁੜ ਬਣਾਉਣਾ ਹੈ ਜਾਂ ਉਸ ਦੀ ਸ਼ਰਾਬ ਬਣਾਉਣੀ, ਇਹ ਸਾਡੀ ਇੱਛਾ ਹੈ। ਅੰਗੂਰਾਂ ਵਿੱਚ ਰਸ ਹੈ, ਮਰਜ਼ੀ ਸਾਡੀ ਹੈ ਉਸ ਦਾ ਗਲੂਕੋਜ਼ ਬਣਾਉਣਾ ਜਾਂ ਸ਼ਰਾਬ ਬਣਾਉਣਾ। ਕਿਸ ਢੰਗ ਨਾਲ ਅਸੀਂ ਅੰਗੂਰਾਂ ਦਾ, ਗੰਨੇ ਦਾ ਇਸਤੇਮਾਲ ਕਰਨਾ, ਇਹ ਸਾਡੀ ਮਰਜ਼ੀ ਹੈ। ਤੂੰ ਕੀ ਕਰਨਾ ਹੈ ਇਹ ਚੋਣ ਤੂੰ ਕਰ ਸਕਦਾ, ਪਰ ਜਦ ਤੂੰ ਚੋਣ ਕਰ ਲਈ ਫਿਰ ਫਲ ਤੇਰੇ ਹੱਥ ਵਿੱਚ ਨਹੀਂ ਹੈ। ਇਹ ਮੇਰੀ ਮਰਜ਼ੀ ਹੈ ਮੈਂ ਸ਼ਰਾਬ ਪੀਣੀ ਹੈ ਜਾਂ ਅੰਮ੍ਰਿਤ ਪੀਣਾ। ਜੇ ਮੈਂ ਅੰਮ੍ਰਿਤ ਪੀ ਲਿਆ ਤੇ ਉਸ ਦਾ ਫਿਰ ਆਪਣਾ ਅਸਰ ਹੈ, ਜੇ ਮੈਂ ਸ਼ਰਾਬ ਪੀ ਲਈ ਤਾਂ ਉਸ ਦਾ ਫਿਰ ਆਪਣਾ ਅਸਰ ਹੈ। ਸ਼ਰਾਬ ਮੈਂ ਰੱਜ ਕੇ ਪੀ ਲਵਾਂ ਤੇ ਆਖਾਂ ਨਸ਼ਾ ਨਾ ਚੜ੍ਹੇ, ਇਹ ਨਹੀਂ ਹੋ ਸਕਦਾ। ਜ਼ਹਿਰ ਦਾ ਪਿਆਲਾ ਮੈਂ ਪੀ ਲਵਾਂ ਤੇ ਆਖਾਂ ਮੈਂ ਬਰਕਰਾਰ ਰਵਾਂ, ਜਿੰਦਾ ਰਵਾਂ, ਐਸਾ ਨਹੀਂ ਹੋ ਸਕਦਾ। ਕਰਮ ਮੈਂ ਗਲਤ ਕਰਾਂ ਤੇ ਆਖਾਂ ਮੈਂ ਸੁਖੀ ਰਵਾਂ, ਐਸਾ ਨਹੀਂ ਹੋਵੇਗਾ। ਕੋਈ ਵੀ ਕਰਮ ਕਰ, ਲੇਕਿਨ ਇਤਨੀ ਗੱਲ ਯਾਦ ਰੱਖ ਕਿ ਤੇਰਾ ਹਰ ਕਰਮ ਇੱਕ ਬੀਜ ਹੈ ਤੇ ਤੇਰਾ ਸੁੱਖ ਚਾਹੀਦਾ ਹੈ ਤਾਂ ਚੰਗੇ ਕਰਮ ਕਰ, ਜੇ ਤੂੰ ਮਾੜੇ ਕਰਮ ਕੀਤੇ ਤਾਂ ਜੀਵਨ ਭਰ ਦੁੱਖ ਹੀ ਰਹੇ ਮਿਲਣਗੇ। Parmatma ਦਾ ਨਿਯਮ ਵਿਧਾਨ ਅਟੱਲ ਹੈ, ਉਸ ਨੂੰ ਆਪਣੇ ਵਿਧਾਨ ਵਿੱਚ ਤਰਮੀਮ ਕਰਨੀ ਪੈਂਦੀ ਹੈ। ਆਪਣੇ ਕਰਮ ਪ੍ਰਤੀ ਤੂੰ ਸਾਵਧਾਨ ਹੋਈਂ। ਅੱਗੋਂ ਕਰਮ ਵੀ ਤਿੰਨ ਤਰ੍ਹਾਂ ਦੇ ਹਨ: ਸਰੀਰਕ ਕਰਮ, ਮਾਨਸਿਕ ਕਰਮ ਤੇ ਵਾਚਿਕ ਕਰਮ। ਜੋ ਮੈਂ ਸਰੀਰ ਨਾਲ ਕੀਤਾ ਚੰਗਾ ਜਾਂ ਮਾੜਾ, ਉਹ ਸਰੀਰਕ ਕਰਮ। ਜੋ ਮੈਂ ਜ਼ੁਬਾਨ ਨਾਲ ਕੀਤਾ ਚੰਗਾ ਜਾਂ ਮਾੜਾ, ਵਾਚਿਕ ਕਰਮ। ਜੋ ਮੈਂ ਮਨ ਨਾਲ ਸੋਚਿਆ ਚੰਗਾ ਜਾਂ ਮਾੜਾ, ਮਾਨਸਿਕ ਕਰਮ। ਇਹਨਾਂ ਤਿੰਨਾਂ ਹੀ ਤਰ੍ਹਾਂ ਦੇ ਕਰਮਾਂ ਤੋਂ ਨਿਕਲਦੇ ਹਨ ਦੁੱਖ ਤੇ ਸੁੱਖ। ਦੁੱਖ ਹਨ ਤੇਰੇ ਕੋਲ, ਕਿਸੇ ਨੂੰ ਦੋਸ਼ੀ ਠਹਿਰਾਉਣ ਦੀ ਲੋੜ ਨਹੀਂ। ਤੇਰੇ ਸਰੀਰਕ ਕਰਮ ਠੀਕ ਨਹੀਂ ਹੋਣਗੇ, ਜਾਂ ਤੇਰੇ ਵਾਚਿਕ ਕਰਮ ਠੀਕ ਨਹੀਂ ਹੋਣਗੇ, ਜਾਂ ਤੇਰੇ ਮਾਨਸਿਕ ਕਰਮ ਠੀਕ ਨਹੀਂ ਹੋਣਗੇ। ਇਸ ਦਾ ਮੈਂ ਥੋੜ੍ਹਾ ਜਿਹਾ ਖੁਲਾਸਾ ਕਰ ਦਿਆਂ। ਮੈਂ ਇਸ ਹੱਥ ਨਾਲ ਕਿਸੇ ਦੇ ਘਰ ਨੂੰ ਅੱਗ ਲਾਵਾਂ, ਇਹ ਸਰੀਰਕ ਬੁਰਾ ਕਰਮ ਹੈ। ਮੈਂ ਜ਼ੁਬਾਨ ਨਾਲ ਕਿਸੇ ਨੂੰ ਪ੍ਰੇਰਾਂ ਕਿ ਤੂੰ ਫਲਾਨੇ ਦੇ ਘਰ ਨੂੰ ਅੱਗ ਲਾ ਦੇ, ਇਹ ਵਾਚਿਕ ਬੁਰਾ ਕਰਮ ਹੈ। ਪਰ ਮੈਂ ਮਨ ਨਾਲ ਹੀ ਸੋਚੀ ਜਾਵਾਂ ਕਿ ਇਹਦਾ ਘਰ ਜਲ ਜਾਣਾ ਚਾਹੀਦਾ, ਇਹ ਮਾਨਸਿਕ ਬੁਰਾ ਕਰਮ ਹੈ। ਇਸੇ ਤਰੀਕੇ ਨਾਲ ਮੈਂ ਹੱਥਾਂ ਨਾਲ ਕੁਝ ਵੀ ਸ਼ੁਭ ਕੀਤਾ, ਦਾਨ ਕੀਤਾ, ਸੇਵਾ ਕੀਤੀ, ਇਹ ਸਰੀਰਕ ਕਰਮ ਹੈ। ਮੈਂ ਜ਼ੁਬਾਨ ਨਾਲ ਪਾਠ ਕੀਤਾ, ਮਿੱਠੇ ਬੋਲ ਬੋਲੇ, ਜੋੜਨ ਵਾਲੀ ਗੱਲ ਕੀਤੀ, ਇਹ ਵਾਚਿਕ ਸ਼ੁਭ ਕਰਮ ਨੇ। ਮੈਂ ਮਨ ਨਾਲ ਸਾਰਾ ਦਿਨ ਸ਼ੁਭ ਹੀ ਸੋਚਦਾ ਰਿਹਾ, ਸਭ ਦਾ ਭਲਾ ਹੀ ਸੋਚਦਾ ਰਿਹਾ, ਮਾਨਸਿਕ ਸ਼ੁਭ ਕਰਮ ਹੈ। ਇਹਨਾਂ ਕਰਮਾਂ ਤੋਂ ਹੀ ਸੰਸਕਾਰਾਂ ਦੇ ਬੂਟਾ ਪੈਦਾ ਹੁੰਦਾ ਹੈ। ਸੰਸਕਾਰਾਂ ਦੇ ਬੂਟੇ ਨੂੰ ਸੁਭਾਅ ਦੇ ਬਹੁਤ ਸੰਘਣੇ ਪੱਤੇ ਲੱਗਦੇ ਨੇ। ਇਹਨਾਂ ਹੀ ਸੁਭਾਅ ਦੇ ਪੱਤਿਆਂ ਤੋਂ ਪ੍ਰਾਲਬਧ ਦੇ ਫੁੱਲ ਨਿਕਲਦੇ ਹਨ ਅਤੇ ਇਹਨਾਂ ਹੀ ਫੁੱਲਾਂ ਚੋਂ ਦੁੱਖ ਤੇ ਸੁੱਖ ਦੇ ਫਲ ਨਿਕਲਦੇ ਹਨ। ਇਹ ਗਿਣਤੀ ਇੰਜ ਹੈ, ਦੁੱਖ ਤਾਂ ਪ੍ਰਾਲਬਧ ਠੀਕ ਨਹੀਂ ਕਿਉਂਕਿ ਸੁਭਾਅ ਠੀਕ ਨਹੀਂ। ਸੁਭਾਅ ਕਿਉਂ ਉਲਟ ਹੈ? ਕਿਉਂਕਿ ਸੰਸਕਾਰ ਮੈਲੇ ਹਨ। ਕਿਉਂ ਮੈਲੇ ਹਨ? ਕਿਉਂਕਿ ਕਰਮ ਠੀਕ ਨਹੀਂ। ਗੱਲ ਆਖਿਰ ਕਰਮਾਂ ਤੇ ਆਉਂਦੀ ਹੈ। ਇੱਥੇ ਤਾਂ ਜਿਹਾ ਬੀਜਾ ਸੋ ਲੂਣੈ, ਕਰਮਾ ਸੰਦੜਾ ਖੇਤ। ਸ਼ੇਖ ਸਾਦੀ ਇੱਕ ਸੂਫੀ ਫਕੀਰ, ਇੱਕ ਦਫਾ ਉਸਦਾ ਇੱਕ ਦੋਸਤ ਉਸ ਕੋਲ ਗਿਆ ਕਿ ਸਾਈਂ, ਤੂੰ ਮੇਰੇ ਹੱਕ ਵਿੱਚ ਦੁਆ ਕਰ ਕਿ ਖੁਦਾ ਤੋਂ ਮੈਨੂੰ ਸੁੱਖ ਮਿਲੇ। ਜਿਵੇਂ ਕਈ ਅਰਦਾਸ ਕਰਾਉਂਦੇ ਹਨ ਗ੍ਰੰਥੀ ਸਿੰਘਾਂ ਕੋਲੋਂ। ਕਈ ਬਚਕਾਨੇ ਤਾਂ ਇਹ ਵੀ ਕਹਿ ਦਿੰਦੇ ਨੇ ਕਿ ਅੱਜ ਤੱਕ ਮੇਰਾ ਕੰਮ ਕਿਉਂ ਨਹੀਂ ਹੋਇਆ। ਇਹ ਗੁਰੂ ਤੇ ਹੁਕਮ ਕਰਨ ਲਈ ਆਉਂਦੇ ਹਨ, ਹੁਕਮ ਮੰਨਣ ਨਹੀਂ ਆਉਂਦੇ। ਜਿਹੜਾ ਦੋਸਤ ਆਇਆ ਸ਼ੇਖ ਸਾਦੀ ਕੋਲ, ਸਮਝਦਾਰ ਸੀ। ਅਕਸਰ ਇਤਨੇ ਵੱਡੇ ਚਿੰਤਕ ਦਾ ਦੋਸਤ ਸੀ, ਸਿਆਣਾ ਤਾਂ ਹੋਵੇਗਾ ਹੀ। ਸ਼ੇਖ ਸਾਦੀ ਸਾਹਿਬ ਕਹਿਣ ਲੱਗੇ, ਦੁਆ ਤਾਂ ਮੈਂ ਕਰ ਦਿਆਂਗਾ, ਪਰ ਤੇਰੇ ਕੀਤੇ ਹੋਏ ਕਰਮਾਂ ਦਾ ਇਲਾਜ ਕੋਈ ਨਹੀਂ, ਇਹ ਤਾਂ ਭੋਗਣੇ ਹੀ ਪੈਣਗੇ। ਬੜਾ ਕੀਮਤੀ ਸ਼ੇਅਰ ਹੈ ਇਸ ਫਕੀਰ ਦਾ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਜੋ ਤੂੰ ਕਰ ਚੁੱਕਿਆ ਹੈ ਇਹਦਾ ਕੋਈ ਇਲਾਜ ਨਹੀਂ। ਕਰਦਨੀ ਖੁਆਇਸ਼ ਉਹ ਆਮਦਨੀ ਪੇਸਤ, ਜੋ ਤੂੰ ਕਰ ਚੁੱਕਿਆ ਹੈ ਉਸ ਨੂੰ ਕਬੂਲ ਕਰ ਲੈ, ਪ੍ਰਭੂ ਦਾ ਨਿਯਮ ਅਟੱਲ ਹੈ।
ਉਸ ਦੇ ਨਿਯਮ ਨੂੰ ਬਦਲਿਆ ਨਹੀਂ ਜਾ ਸਕਦਾ। ਮਿੱਤਰ ਗੱਲ ਸਮਝਣ ਵਾਲਾ ਸੀ, ਸਮਝ ਗਿਆ। ਆਮ ਲੋਕ ਇਸ ਪੱਧਰ ਦੇ ਨਹੀਂ ਹੁੰਦੇ। ਆਮ ਲੋਕ ਫਿਰ ਗਿਲਾ Parmatma ਤੇ ਕਰਦੇ ਹਨ, ਹੇ ਰੱਬਾ, ਇਹ ਤੂੰ ਕੀ ਕੀਤਾ? Parmatma ਬਿਲਕੁਲ ਨਿਰਪੱਖ ਹੈ। Parmatma ਨੇ ਕੁਝ ਵੀ ਨਹੀਂ ਕੀਤਾ। ਜੋ ਕੁਝ ਵੀ ਕੀਤੇ ਤੇਰੇ ਕਰਮਾਂ ਨੇ ਕੀਤਾ। ਭਗਤ ਤਰਲੋਚਨ ਜੀ ਆਪਣੀ ਬਾਣੀ ਵਿੱਚ ਆਖਦੇ ਹਨ, ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਇਹ ਜੋ ਦੁੱਖ ਸੁੱਖ ਹੈ, ਇਹ ਤੇਰੇ ਦੁਕ੍ਰਿਤ ਸੁਕ੍ਰਿਤ ਕਰਕੇ ਹੈ। Parmatma ਦੀ ਨਿੰਦਾ ਕਿਉਂ? ਕਰਮ ਅਮਿੱਟ ਹੈ, ਨਹੀਂ ਮਿਟਦਾ। ਕਈ ਇਸ ਮਾਮਲੇ 'ਚੋਂ ਨਿਰਾਸ਼ ਵੀ ਹੋ ਸਕਦੇ ਨੇ, ਪਰ ਇਹ ਇੱਕ ਸੱਚਾਈ ਹੈ। ਇਸਤਰੀ ਦੇ ਅੰਦਰ ਮਾਂ ਬਣਨ ਦੀ ਭਾਵਨਾ Parmatma ਨੇ ਪ੍ਰਬਲ ਰੂਪ ਵਿੱਚ ਪਾਈ ਹੋਈ ਹੈ। ਜੇ ਗੋਦ ਹਰੀ ਨਾ ਹੋਈ, ਇਸਤਰੀ ਮਾਂ ਨਹੀਂ ਬਣੀ ਜਾਂ ਕਿਸੇ ਕਾਰਨ ਮਾਂ ਨਹੀਂ ਬਣ ਸਕੀ, ਤਾਂ ਮਨੋਚਿੰਤਕ ਐਸਾ ਕਹਿੰਦੇ ਹਨ ਕਿ ਇਸ ਕਾਰਨ 90% ਇਸਤਰੀਆਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ। ਭਗਤ ਤਰਲੋਚਨ ਜੀ ਦੀ ਪਤਨੀ, ਇਸ ਦੀ ਗੋਦ ਹਰੀ ਨਹੀਂ ਹੋਈ ਸੀ ਤੇ ਇਹ ਚਿੜਚਿੜੇ ਸੁਭਾਅ ਦੀ ਹੋ ਗਈ ਸੀ। Parmatma ਤੇ ਗਿਲੇ ਵੱਧ ਗਏ ਸਨ। ਇੱਕ ਦਿਨ ਖਿਝ ਕੇ ਕਹਿਣ ਲੱਗੀ, ਕੀ ਰੱਖਿਆ ਇਸ Parmatma ਵਿੱਚ? ਦਿਨ ਰਾਤ ਗੀਤ ਗਾਉਂਦੇ ਹੋ, ਘਰ ਨੂੰ ਤੁਸੀਂ ਮੰਦਰ ਬਣਾ ਕੇ ਰੱਖ ਦਿੱਤਾ, ਹਰ ਵਕਤ ਸਾਧੂ ਸੰਤ ਟਿਕੇ ਰਹਿੰਦੇ ਹਨ। ਤਰਲੋਚਨ ਦੇ ਘਰ ਇਹੀ ਕੁਝ ਹੁੰਦਾ ਸੀ। ਸੰਤਾਂ ਦੇ ਘਰ ਹੁਣ ਸੰਤਾਂ ਨੇ ਹੀ ਆਉਣਾ ਸੀ। ਹਰ ਵਕਤ ਕਥਾ ਕਹਾਣੀ ਹੀ ਚੱਲਦੀ ਰਹਿੰਦੀ ਸੀ। ਸੰਤਾਂ ਨੂੰ ਦੇਖ ਕੇ ਉਹ ਸੰਤਾਂ ਦੇ ਪ੍ਰਤੀ Parmatma ਦੀ ਨਿੰਦਾ ਕਰਨ ਲੱਗ ਪਈ। ਹੋਵੇਗਾ ਮਹਾਨ ਦਿਆਲੂ ਕਿਰਪਾਲੂ Parmatma, ਪਰ ਸਾਡੇ ਲਈ ਤਾਂ ਔਲਾਦ ਦਾ ਫਲ ਵੀ ਕੋਈ ਨਹੀਂ। ਤਾਂ ਭਗਤ ਜੀ ਨੇ ਕਿਹਾ, ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ। ਇਹ ਤਾਂ ਤੇਰੇ ਕਰਮਾਂ ਦਾ ਫਲ ਹੈ। ਅੱਗੋਂ ਘਰ ਵਾਲੀ ਕਹਿੰਦੀ, ਜਿਸ Parmatma ਦੇ ਮਗਰ ਚੱਲਣ ਨਾਲ ਇਹ ਕਰਮ ਮਿਟਦੇ ਨਹੀਂ, ਤਾਂ ਉਸ ਪਿੱਛੇ ਨਿੱਤ ਖਪਣ ਦਾ ਕੀ ਮਤਲਬ ਹੈ? ਤਾਂ ਤੁਹਾਡੇ ਤੇ ਮੇਰੇ ਜੇਕਰ ਨਾਮ ਜਪ ਕੇ ਵੀ ਕਰਮ ਨਹੀਂ ਮਿਟਦੇ, ਤਾਂ ਕੀ ਕਰਨਾ ਇਸ ਦੇ ਨਾਮ ਨੂੰ, ਇਸ ਸਤਸੰਗ ਨੂੰ? ਇਹ ਸਭ ਇੱਕ ਪਾਸੇ ਕਰੋ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ, ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ, ਘਰ ਗੇਹਨ ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰ। ਘਰ ਗਹਿਨ ਦਾ ਭਾਵ ਘਰ ਵਾਲੀ। ਪੂਰਬਲਾ ਕਰਮ ਨਹੀਂ ਮਿਟਦਾ, ਕਿਸੇ ਕੀਮਤ 'ਤੇ ਨਹੀਂ ਮਿਟਦਾ, ਚਾਹੇ ਕਿਤਨਾ ਵੀ ਨਾਮ ਜਪ ਲਈਏ, ਭਾਵੇਂ ਕਿਤਨੀ ਬੰਦਗੀ ਕਰ ਲਈਏ। ਤਾਂਚੇ ਮੋਹਿ ਜਾਪੀਅਲੇ ਰਾਮ ਚ ਨਾਮੰ, ਤਾਂ ਹੀ ਮੈਂ ਰਾਮ ਦਾ ਨਾਮ ਜਪਦਾ ਹਾਂ। ਹੱਦ ਹੋ ਗਈ, ਜਦ ਕਰਮ ਹੀ ਨਹੀਂ ਮਿਟਦਾ ਤਾਂ ਨਾਮ ਜਪਣ ਦਾ ਕੀ ਮਤਲਬ? ਜਪਣ ਦਾ ਮਤਲਬ ਇੱਕ ਹੈ, ਜਦ ਕਰਮਾਂ ਦੀ ਮਾਰ ਪੈਂਦੀ ਹੈ ਤਾਂ ਬੰਦਾ ਉਸਦੀ ਰਜ਼ਾ ਵਿੱਚ ਰਾਜ਼ੀ ਰਹਿ ਜਾਂਦਾ, ਖੁਸ਼ ਰਹਿ ਜਾਂਦਾ, ਉਸ ਦਾ ਹੁਕਮ ਚੰਗਾ ਲੱਗਦਾ, ਪਿਆਰਾ ਲੱਗਦਾ। ਜਦ ਡਾਕਟਰ ਆਪਰੇਸ਼ਨ ਕਰਦਾ ਹੈ ਤਾਂ ਸਰੀਰ ਨੂੰ ਸੁੰਨ ਕਰ ਲੈਂਦਾ। ਉਂਝ ਤਾਂ ਨਿੱਕੀ ਜਿਹੀ ਸੂਈ ਲੱਗੇ ਤਾਂ ਤੜਪੇਗਾ, ਪਰ ਹੁਣ ਬੜੇ ਬੜੇ ਚਾਕੂ ਲੱਗਦੇ ਨੇ, ਨਸਤਰ ਚੱਲਦੇ ਨੇ, ਉਸਨੂੰ ਕੁਝ ਨਹੀਂ ਹੋ ਰਿਹਾ। ਸੁਰਤ ਨਾਮ ਵਿੱਚ ਜੁੜ ਗਈ, ਚਾਹੇ ਕਿਤਨੇ ਦੁੱਖ ਆ ਜਾਣ, ਕਿਤਨੇ ਸੁੱਖ ਆ ਜਾਣ, ਉਹਨਾਂ ਨਾਲ ਕੋਈ ਮਤਲਬ ਨਹੀਂ ਰਹਿ ਜਾਂਦਾ। ਸੁਰਤ ਬੜੀ ਉੱਚੀ ਹੋ ਜਾਂਦੀ ਹੈ। ਪਰ ਦੁੱਖ ਕਰਮਾਂ ਮੁਤਾਬਕ ਆਉਂਦੇ ਹਨ, ਪਰ ਦੁੱਖ ਮਹਿਸੂਸ ਨਹੀਂ ਹੁੰਦੇ। ਇਹ ਯਥਾਰਥ ਗਿਆਨ ਹੈ, ਇਹ ਆਮ ਬੰਦਿਆਂ ਦੀ ਗੱਲ ਨਹੀਂ।
ਅੱਠੇ ਪਹਿਰ ਭਜਨ ਦੀ ਮੂਰਤੀ ਸਵਾਮੀ ਰਾਮ ਕ੍ਰਿਸ਼ਨ, ਉਹਨਾਂ ਦੇ ਗਲ ਵਿੱਚ ਕੈਂਸਰ ਹੋ ਗਿਆ ਸੀ। ਕੁਝ ਖਾ ਨਹੀਂ ਸਕਦੇ ਸਨ, ਸਿਰਫ ਤਰਲ ਪਾਣੀ ਪੀ ਸਕਦੇ ਸਨ, ਦੁੱਧ ਵੀ ਪੀ ਲੈਂਦੇ ਸਨ। ਇਹ ਹਾਲਤ ਉਹਨਾਂ ਦੀ 4-5 ਸਾਲ ਰਹੀ। ਇੱਕ ਦਿਨ ਉਹਨਾਂ ਦੀ ਪਤਨੀ ਨੇ ਕਹਿ ਦਿੱਤਾ ਕਿ Parmatma ਅੱਗੇ ਪ੍ਰਾਰਥਨਾ ਕਰ ਲਓ, ਅਰਦਾਸ ਹੀ ਕਰ ਲਓ। ਪਤਾ ਹੈ ਸਵਾਮੀ ਜੀ ਨੇ ਕੀ ਆਖਿਆ? ਕਹਿੰਦੇ ਇਸ ਦਾ ਮਤਲਬ ਹੈ ਉਸ ਨੂੰ ਪਤਾ ਨਹੀਂ ਮੇਰੇ ਕੈਂਸਰ ਦਾ, ਉਹ ਅਗਿਆਨੀ ਹੈ, ਉਹ ਤਾਂ ਬਿਨ ਬੋਲਿਆਂ ਸਭ ਕੁਝ ਜਾਣਦਾ। ਦੁੱਖ ਦੀ ਨਿਵਰਤੀ ਲਈ ਭਗਤ ਪ੍ਰਾਰਥਨਾ ਨਹੀਂ ਕਰਦੇ, ਉਹਨਾਂ ਨੂੰ ਦਿਸ ਪੈਂਦਾ ਹੈ ਕੁਝ ਬੋਇਆ ਸੀ ਉੱਗ ਪਿਆ। ਉਹ ਤਾਂ ਕਹਿੰਦੇ ਹਨ ਕੁਝ ਕਰਮ ਐਸੇ ਹਨ ਜੋ ਹੁਣ ਖਾਣੇ ਹਨ, ਆਪ ਬੀਜ ਆਪੇ ਹੀ ਖਾਹੇ। ਸੰਤ ਬਾਬਾ ਅਤਰ ਸਿੰਘ ਜੀ ਭਜਨ ਦੀ ਮੂਰਤੀ, ਬ੍ਰਹਮ ਗਿਆਨ ਦੀ ਮੂਰਤੀ, ਸੱਪ ਨੇ ਉਹਨਾਂ ਨੂੰ ਡੰਗ ਮਾਰਿਆ। ਖੈਰ ਸਰੀਰ ਤਾਂ ਬਚ ਗਿਆ, ਜਾਨ ਤਾਂ ਬਚ ਗਈ, ਪਰ ਜ਼ਹਿਰ ਦਾ ਕੁਝ ਐਸਾ ਅਸਰ ਹੋਇਆ ਕਿ ਪੈਰ ਫੁੱਲਣ ਲੱਗ ਪਿਆ ਤੇ ਉਹਦੇ ਵਿੱਚ ਜ਼ਖਮ ਹੋਣ ਲੱਗਾ। ਜ਼ਖਮ ਠੀਕ ਨਾ ਹੋਏ ਤਾਂ ਬਾਬਾ ਅਤਰ ਸਿੰਘ ਜੀ ਨੂੰ ਸਿੰਘਾਂ ਨੇ ਕਿਹਾ, ਮਹਾਰਾਜ ਅਕਾਲ ਪੁਰਖ ਅੱਗੇ ਅਰਦਾਸ ਕਰ ਲਈਏ। ਤਾਂ ਪਤਾ ਹੈ ਮੂਲ ਬਚਨ ਕੀ ਨਿਕਲੇ, ਕਰਮ ਮੇਰਾ ਤੇ ਧੋਣ ਵਾਸਤੇ ਗੁਰੂ ਨੂੰ ਆਖਾਂ। ਬਸ ਇਤਨਾ ਕਹਿ ਕੇ ਚੁੱਪ ਕਰ ਗਏ। ਰਮਜੀ ਬੰਦੇ ਨਹੀਂ ਸਮਝੇ ਉਹਨਾਂ ਦੀ ਰਮਜ ਕਹਿਣ ਦਾ ਢੰਗ। ਪਾਣੀ ਫਰਜ਼ ਕਰੋ ਕਿਸੇ ਵੱਡੇ ਸਰੋਵਰ ਵਿੱਚ ਹੈ, ਉਸ ਵੱਡੇ ਸਰੋਵਰ ਦੇ ਪਾਣੀ ਨੂੰ ਥੋੜ੍ਹੀ ਜਿਹੀ ਥਾਂ ਵਿੱਚ ਜੇ ਇਕੱਠਾ ਕਰਨਾ ਹੋਵੇ ਤਾਂ ਪਾਣੀ ਡੂੰਘਾ ਜ਼ਿਆਦਾ ਹੋ ਜਾਏਗਾ, ਗਹਿਰਾ ਹੋ ਜਾਏਗਾ। ਦੁੱਖ ਬੜੇ ਲੰਬੇ ਸਮੇਂ ਤੱਕ ਭੋਗਣੇ ਹੋਣ ਤਾਂ ਫਿਰ ਛੋਟੇ-ਛੋਟੇ ਦੁੱਖ ਚੱਲਦੇ ਹੀ ਰਹਿੰਦੇ ਹਨ, ਸਾਲਾਂ ਬੱਧੀ ਛੋਟੇ ਵੱਡੇ ਦੁੱਖ ਚੱਲਦੇ ਰਹਿੰਦੇ ਹਨ। ਪਰ ਜੇ ਉਹੀ ਦੁੱਖ 15 ਦਿਨਾਂ ਜਾਂ ਮਹੀਨੇ ਵਿੱਚ ਭੋਗਣੇ ਹੋਵਣ ਤਾਂ ਦੁੱਖ ਬੜਾ ਗਹਿਰਾ ਹੋ ਜਾਂਦਾ, ਡੂੰਘਾ ਹੋ ਜਾਂਦਾ। ਭਗਤਾਂ ਦਾ ਦੁੱਖ ਨਾਮ ਜਪਣ ਕਰਕੇ ਜਲਦੀ ਨਿਬੜਦਾ, ਬੜਾ ਗਹਿਰਾ ਹੋ ਜਾਂਦਾ। ਆਮ ਬੰਦਿਆਂ ਦੇ ਅੰਦਰ ਕਈ ਵਾਰ ਸ਼ੰਕਾ ਵੀ ਪੈਦਾ ਹੋ ਜਾਂਦੀ ਹੈ ਕਿ ਸਵਾਸ ਸਵਾਸ ਨਾਮ ਜਪਣ ਵਾਲਾ ਬੰਦਾ ਇਤਨਾ ਦੁੱਖ ਦੇ ਵਿੱਚ, ਇਤਨੀ ਪੀੜਾ ਦੇ ਵਿੱਚ, ਕੌਣ ਦੱਸੇ ਜੋ ਆਮ ਬੰਦਿਆਂ ਨੇ ਕਈ ਸਾਲ ਵਿੱਚ, ਕਈ ਜਨਮਾਂ ਵਿੱਚ ਭੋਗਣੇ ਹਨ, ਇਹਨਾਂ ਨੇ ਕੁਝ ਦਿਨਾਂ ਵਿੱਚ ਹੀ ਗੱਲ ਨਿਬੇੜਨੀ ਹੋਵੇ। ਤਾਂ ਇਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਦੁੱਖ ਤੇ ਸੁਪਨੇ ਵਿੱਚ ਬਤੀਤ ਹੋ ਗਿਆ। ਜੋ ਗੱਲ ਕਈ ਦਫਾ ਅਸੀਂ ਸੁਪਨੇ ਵਿੱਚ 8-10 ਮਿੰਟਾਂ ਵਿੱਚ ਵੇਖ ਲੈਂਦੇ ਹਾਂ, ਉਸ ਨੂੰ ਅਸਲ ਜਾਗਰਿਤ ਅਵਸਥਾ ਵਿੱਚ ਬੀਤਣ ਵਾਸਤੇ ਘੱਟੋ ਘੱਟ 10-12 ਸਾਲ ਲੱਗਦੇ ਨੇ। ਦੁੱਖ ਵੱਧ ਜਾਂਦੇ ਹਨ ਤਾਂ ਉਹਨਾਂ ਦੀ ਨਿਵਰਤੀ ਲਈ ਭਗਤ ਪ੍ਰਾਰਥਨਾ ਨਹੀਂ ਕਰਦੇ। ਦੂਸਰਾ, ਜੇਕਰ ਉਹ ਕਿਸੇ ਵੀ ਪ੍ਰਾਰਥਨਾ ਅਰਜ਼ੋਈ ਨਾਲ ਮਿਟ ਸਕਦਾ ਹੈ ਤਾਂ ਇਸ ਦਾ ਮਤਲਬ Parmatma ਦਾ ਵਿਧਾਨ ਮਿਟਾਇਆ ਜਾ ਸਕਦਾ ਹੈ, ਉਸ ਦੇ ਨਿਯਮ ਨੂੰ ਤੋੜਿਆ ਜਾ ਸਕਦਾ ਹੈ। ਨਹੀਂ, ਤ੍ਰਿਲੋਚਨ ਜੀ ਕਹਿੰਦੇ ਹਨ ਕਿ ਤੇਰਾ ਨਿਯਮ ਵੀ ਅਟਲ ਹੈ, ਹੇ ਘਰ ਵਾਲੀ, ਪੂਰਬਲਾ ਕਰਮ ਨਹੀਂ ਮਿਟਦਾ, ਭੋਗਣਾ ਪੈਂਦਾ, ਲਾਜ਼ਮੀ ਭੋਗਣਾ ਪੈਂਦਾ। ਇਹ ਗੱਲ ਵੱਖਰੀ ਹੈ ਕਿ ਨਾਮ ਜਪਣ ਵਾਲਿਆਂ ਦੇ ਦੁੱਖ Parmatma ਸੁਪਨੇ ਵਿੱਚ ਲੰਘਾ ਦੇਵੇ। ਜਿਵੇਂ ਡਾਕਟਰ ਸਰੀਰ ਨੂੰ ਸੁੰਨ ਕਰਕੇ ਔਜ਼ਾਰਾਂ ਨਾਲ ਆਪਰੇਸ਼ਨ ਕਰਦਾ, ਪਰ ਮਰੀਜ਼ ਨੂੰ ਕੋਈ ਪਤਾ ਨਹੀਂ ਚੱਲਦਾ। ਇਸੇ ਤਰ੍ਹਾਂ Parmatma ਨਾਮ ਜਪਣ ਵਾਲਿਆਂ ਨੂੰ ਸੁੱਖ ਦੁੱਖ ਤੋਂ ਉੱਚਾ ਕਰ ਦਿੰਦਾ, ਉਹਨਾਂ ਨੂੰ ਦੁੱਖ ਦਾ ਪਤਾ ਹੀ ਨਹੀਂ ਚੱਲਦਾ, ਪਰ ਕਰਮਾਂ ਮੁਤਾਬਕ ਦੁੱਖ ਭੋਗਿਆ ਵੀ ਜਾਂਦਾ।
ਇੱਕ ਸੱਜਣ ਨੇ ਤਾਂ ਮੈਨੂੰ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਹਨਾਂ ਕਰਮਾਂ ਦੇ ਰੋਣਿਆਂ ਨੇ ਭਾਰਤ ਵਾਸੀਆਂ ਨੂੰ ਬੜਾ ਸੁਸਤ ਬਣਾ ਦਿੱਤਾ ਹੈ। ਇਸ ਪ੍ਰਾਲਬਧ ਦੇ ਰੋਣਿਆਂ ਨੇ ਤਰੱਕੀ ਕਰਨ ਦੀ ਹਿੰਮਤ ਨਹੀਂ ਦਿੱਤੀ। ਮੈਨੂੰ ਉਸਨੇ ਇੱਕ ਦਲੀਲ ਦਿੱਤੀ ਕਿ ਇੱਕ ਕਿਸਾਨ ਕੋਲ 10 ਏਕੜ ਜ਼ਮੀਨ ਹੋਵੇ ਤੇ ਦੂਸਰੇ ਕੋਲ ਵੀ ਇਤਨੀ ਹੋਵੇ। ਜਿਹੜਾ ਪਹਿਲਾ ਕਿਸਾਨ ਹੈ ਇਹ 2 ਦਫਾ ਹਲ ਚਲਾਵੇ, ਸੁਹਾਗਾ ਫੇਰੇ ਤੇ ਪਾਣੀ ਦੇਵੇ, ਵਧੀਆ ਬੀਜ ਬੋਏ, ਹਰ ਤਰ੍ਹਾਂ ਮਿਹਨਤ ਕਰੇ। ਕੁਦਰਤੀ ਗੱਲ ਹੈ ਫਸਲ ਬਹੁਤ ਵੱਡੀ ਤੇ ਲਹਿਰਾਉਂਦੀ ਹੋਈ ਹੋਵੇਗੀ। ਤੇ ਜਿਹੜਾ ਦੂਸਰਾ ਕਿਸਾਨ ਹੈ ਉਹ ਘੱਟ ਮਿਹਨਤ ਕਰੇ, ਇੱਕੋ ਦਫਾ ਹਲ ਚਲਾਵੇ, ਸੁਹਾਗਾ ਵੀ ਨਾ ਫੇਰੇ, ਇਤਨਾ ਜ਼ਰੂਰ ਹੈ ਕਿ ਉਤਨਾ ਪਾਣੀ ਵੀ ਨਾ ਪਾਵੇ ਤੇ ਬੀਜ ਵੀ ਵਧੀਆ ਨਾ ਹੋਵੇ। ਤੇ ਫਿਰ ਜੇ ਫਸਲ ਘੱਟ ਹੋਵੇ ਤਾਂ ਪ੍ਰਾਲਬਧ ਦਾ ਇਸ 'ਚ ਕੀ ਰੋਣਾ? ਇਸ ਵਿੱਚ ਕਿਸਮਤ ਦਾ ਕੀ ਮਤਲਬ? ਰੱਬ ਨੂੰ ਅੱਗੇ ਕਰਨ ਦੀ ਕੀ ਲੋੜ? ਇਹ ਤਾਂ ਪੁਰਸ਼ਾਰਥ ਦੀ ਗੱਲ ਹੈ, ਉੱਦਮ ਦੀ ਗੱਲ ਹੈ, ਮਿਹਨਤ ਦੀ ਗੱਲ ਹੈ। ਮੈਨੂੰ ਕਹਿਣ ਲੱਗਾ, ਇਸ ਦਲੀਲ ਦਾ ਤੁਹਾਡੇ ਕੋਲ ਕੋਈ ਜਵਾਬ ਹੈ? ਮੈਂ ਕਿਹਾ, ਗੱਲ ਇਸ ਤਰ੍ਹਾਂ ਹੈ, ਜਿਸ ਨੇ ਵਧੀਆ ਬੀਜ ਬੋਇਆ, ਸੁਹਾਗਾ ਵੀ ਫੇਰਿਆ, ਪਾਣੀ ਵੀ ਅਨੁਕੂਲ ਦਿੱਤਾ ਤੇ ਜਦ ਫਸਲ ਪੱਕਣ ਤੇ ਆਈ ਤਾਂ ਪੱਕੀ ਫਸਲ ਤੇ ਗੜਾ ਪੈ ਗਿਆ, ਪੱਲੇ ਕੁਝ ਵੀ ਨਹੀਂ ਪਿਆ। ਇਸ ਨੇ ਬੀਜ ਘਟੀਆ ਬੋਇਆ, ਪਾਣੀ ਵੀ ਪੂਰਾ ਨਹੀਂ ਦਿੱਤਾ, ਘੱਟ ਮਿਹਨਤ ਕੀਤੀ, ਉਸ ਨੂੰ ਫਿਰ ਵੀ ਕੁਝ ਫਸਲ ਮਿਲ ਗਈ। ਮੈਂ ਪੰਜਾਬ ਵਿੱਚ ਹੀ ਐਸਾ ਕਈ ਵਾਰ ਦੇਖਿਆ, ਸੁਣਿਆ ਤੇ ਹੈਰਾਨਗੀ ਮੈਨੂੰ ਹੁੰਦੀ ਹੈ ਕਿ ਇੱਕ ਖੇਤ ਗੜਿਆਂ ਨਾਲ ਬਿਲਕੁਲ ਤਬਾਹ ਹੋ ਜਾਂਦਾ ਤੇ ਦੂਜਾ ਬਚ ਜਾਂਦਾ। ਮੈਂ ਉਸ ਨੂੰ ਕਿਹਾ ਕਿ ਇਸ ਨੂੰ ਕੀ ਆਖੋਗੇ? ਕਹਿਣ ਲੱਗਾ, ਇਹ ਤਾਂ ਕੁਦਰਤੀ ਗੱਲ ਹੋਈ। ਮੈਂ ਕਿਹਾ, ਤੁਸੀਂ ਇਸ ਨੂੰ ਕੁਦਰਤੀ ਗੱਲ ਕਹਿ ਦਿਓ, ਅਸੀਂ ਇਸੇ ਨੂੰ ਪ੍ਰਾਲਬਧ ਕਹਿੰਦੇ ਹਾਂ। ਗੱਲ ਤਾਂ ਇੱਕ ਹੀ ਹੈ, ਸਿਰਫ ਮਿਹਨਤ ਦੀ ਗੱਲ ਨਹੀਂ, ਉੱਦਮ ਦੇ ਭਾਗ ਨਾਲ ਧਨ ਲੱਭਦਾ। ਗੁਰੂ ਸਾਹਿਬ ਬਾਣੀ ਵਿੱਚ ਫਰਮਾਉਂਦੇ ਹਨ, ਭਾਗ ਉੱਦਮ ਲਬਧੰ ਮਾਇਆ। ਉੱਦਮ ਕਰਨਾ ਪਰਮ ਧਰਮ ਹੈ, ਪਰ ਭਰੋਸਾ ਪ੍ਰਾਲਬਧ ਤੇ ਰੱਖਣਾ ਹੈ। ਉੱਦਮ ਤਾਂ ਕਰਨਾ ਹੈ, ਮਿਹਨਤ ਤਾਂ ਕਰਨੀ ਹੈ, ਪਰ ਮਿਲਣਾ ਤਾਂ ਤੁਹਾਨੂੰ ਆਪਣੇ ਕਰਮਾਂ ਮੁਤਾਬਕ ਹੀ ਹੈ। ਬਾਰਾਮੂਲਾ ਵਿੱਚ ਇੱਕ ਸਿੰਘ ਮੇਰੇ ਕੋਲ ਆ ਕੇ ਜ਼ਾਰੋ ਜ਼ਾਰ ਰੋਣ ਲੱਗਾ ਤੇ ਦੱਸਣ ਲੱਗਾ ਕਿ ਮੈਂ ਸੇਬ ਦੇ ਬਾਗ ਲਾਏ ਸਨ, ਸਾਰਾ ਸਾਲ ਬਹੁਤ ਖਰਚ ਕੀਤਾ, ਬਹੁਤ ਮਿਹਨਤ ਕੀਤੀ, ਬੰਦੇ ਰੱਖੇ ਨਿਗਰਾਨੀ ਵਾਸਤੇ ਤਾਂ ਕੋਈ ਪੰਛੀ ਸੇਬ ਨਾ ਖਰਾਬ ਕਰ ਜਾਏ, ਹਰ ਤਰ੍ਹਾਂ ਧਿਆਨ ਰੱਖਿਆ, ਪਰ ਹੁਣ ਵਕਤ ਆਇਆ ਤਾਂ ਇਤਨੇ ਗੜੇ ਪੈ ਗਏ ਕਿ ਸਾਰੇ ਦੇ ਸਾਰੇ ਸੇਬ ਖਰਾਬ ਹੋ ਗਏ। ਮੈਂ ਕਰਜ਼ਾ ਲੈ ਕੇ ਰਕਮ ਲਗਾਈ ਸੀ ਬਈ ਘਰ ਦਾ ਖਰਚ ਤਾਂ ਨਿਕਲੇਗਾ, ਪਰ ਹੁਣ ਤਾਂ ਮੇਰੇ ਕੋਲ ਕਰਜ਼ ਮੋੜਨ ਨੂੰ ਵੀ ਪੈਸੇ ਨਹੀਂ ਹਨ, ਮੈਂ ਤਾਂ ਕਰਜ਼ਈ ਹੋ ਗਿਆ। ਹੁਣ ਇਸ ਨੂੰ ਪ੍ਰਾਲਬਧ ਨਹੀਂ ਕਹੋਗੇ ਤਾਂ ਕੀ ਕਹੋਗੇ? ਇਹ ਸਭ ਕਰਮਾਂ ਦੀ ਖੇਡ ਹੈ। ਸੋ ਪੂਰਬਲਾ ਕਰਮ ਨਹੀਂ ਮਿਟਦਾ, ਦੁੱਖ ਸੁੱਖ ਆਪਣੇ ਕਰਮਾਂ ਮੁਤਾਬਕ ਹੀ ਮਿਲਦੇ ਹਨ ਤੇ ਭੋਗਣੇ ਹੀ ਪੈਂਦੇ ਹਨ। ਜੇ ਬਾਜਰਾ ਬੀਜਿਆ ਹੈ ਤਾਂ ਬਾਜਰਾ ਹੀ ਵੱਢਣਾ ਪਏਗਾ। ਕਿੱਕਰਾਂ ਦੇ ਬੂਟੇ ਲਾਏ ਹਨ ਤਾਂ ਅੰਬ ਨਹੀਂ ਮਿਲਣਗੇ। ਅੰਬ ਤੇ ਤੈਨੂੰ ਚਾਹੀਦੇ ਹਨ ਤਾਂ ਤੂੰ ਅੰਬਾਂ ਦੇ ਬੂਟੇ ਲਾ। ਜੇ ਤੈਨੂੰ ਗੁਰੂ ਨੇ ਸੁਤੰਤਰਤਾ ਦਿੱਤੀ ਹੈ ਤਾਂ ਸਾਵਧਾਨ ਹੋ ਕੇ ਕਰਮ ਕਰ।
ਕਈ ਕਹਿ ਦਿੰਦੇ ਹਨ ਕਿ ਜਦੋਂ Parmatma ਨਾਮ ਜਪਾਏਗਾ ਜਪ ਲਵਾਂਗੇ, ਜਦੋਂ ਗੁਰੂ ਚਾਹੇਗਾ ਨੇਕ ਕੰਮ ਕਰ ਲਵਾਂਗੇ, ਜਦੋਂ ਗੁਰੂ ਚਾਹੇਗਾ ਅੰਮ੍ਰਿਤ ਛਕ ਲਵਾਂਗੇ। ਇਸ ਦਾ ਮਤਲਬ ਅਜੇ ਗੁਰੂ ਇਹ ਚਾਹੁੰਦਾ ਹੈ ਕਿ ਤੂੰ ਬੁਰੇ ਕਰਮ ਕਰ, ਤੂੰ ਅੰਮ੍ਰਿਤ ਨਾ ਛਕ, ਅੰਮ੍ਰਿਤ ਵੇਲੇ ਨਾ ਉੱਠ, ਨਾਮ ਨਾ ਜਪ। ਕਈ ਸ਼ਰਾਬ ਪੀਣ ਵਾਲੇ ਕਹਿ ਦਿੰਦੇ ਹਨ ਕਿ ਜਦੋਂ ਗੁਰੂ ਛੁਡਾਏਗਾ ਉਦੋਂ ਛੱਡ ਦਿਆਂਗੇ। ਇਸ ਦਾ ਮਤਲਬ ਹਾਲੇ ਤੈਨੂੰ ਗੁਰੂ ਆਖਦਾ ਹੈ ਤੂੰ ਪੀ, ਸਵੇਰੇ ਵੀ ਪੀ ਤੇ ਸ਼ਾਮੀ ਵੀ ਪੀ, ਇਹ ਭੁਲੇਖਾ ਹੈ। ਤੂੰ ਸ਼ੁਭ ਕਰਮ ਕਰ ਜਿਸ ਨਾਲ ਤੈਨੂੰ ਸੁੱਖ ਪ੍ਰਾਪਤ ਹੋਵੇ, ਅਸ਼ੁਭ ਕਰਮ ਨਾ ਕਰ ਜਿਸ ਨਾਲ ਤੈਨੂੰ ਦੁੱਖ ਪ੍ਰਾਪਤ ਹੋਣ। ਸ਼ੁਭ ਤੇ ਅਸ਼ੁਭ ਕਰਮ ਕੀ ਹਨ? ਉਹੀ ਸ਼ੁਭ ਕਰਮ ਹੈ ਜੋ ਦੂਜਿਆਂ ਲਈ ਵੀ ਸ਼ੁਭ ਹੋਵੇ ਤੇ ਜਿਹੜੇ ਕਰਮ ਮੇਰੀ ਸੁਰਤ ਨੂੰ ਗਤੀ ਦੇਣ Parmatma ਦੇ ਮਾਰਗ ਤੇ। ਜਿਸ ਕਰਮ ਨਾਲ ਦੂਸਰਿਆਂ ਨੂੰ ਚੋਟ ਪਹੁੰਚੇ, ਦੂਸਰਿਆਂ ਦਾ ਨੁਕਸਾਨ ਹੋਵੇ, ਕਿਸੇ ਨੂੰ ਚੋਟ ਪਹੁੰਚੇ, ਦੂਜੇ ਦੇ ਕਦਮ ਰੁਕ ਜਾਣ, ਇਹ ਸਭ ਅਸ਼ੁਭ ਕਰਮ ਹਨ। ਜੇ ਤੂੰ ਕਿਸੇ ਨੂੰ ਰੁਆਇਆ ਤਾਂ ਤੈਨੂੰ ਵੀ ਰੋਣਾ ਪਏਗਾ। ਜੋ ਤੂੰ ਕਰ ਚੁੱਕਿਆ ਤੇਰੇ ਸਾਹਮਣੇ ਆਵੇਗਾ ਤੇ ਭੋਗਣ ਲਈ ਤਿਆਰ ਹੋ। ਰੱਬੀ ਨਿਯਮ। ਗੁਰੂ ਸਾਹਿਬ ਜੀ ਕਹਿੰਦੇ ਹਨ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਸੋ ਸ਼ੁਭ ਕਰਮ ਕਰੋ, ਸਾਵਧਾਨ ਹੋ ਕੇ ਕਰਮ ਕਰੋ ਤੇ ਗੁਰੂ ਅੱਗੇ ਅਰਦਾਸ ਕਰੋ ਕਿ ਚੰਗੀ ਮੱਤ ਦਿਓ ਤਾਂ ਕਿ ਸ਼ੁਭ ਕਰਮ ਦੇ ਬੀਜ ਬੀਜ ਸਕੀਏ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।